ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਕਰਦੇ ਹਾਂ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਤਕਰੀਬਨ ਤੁਹਾਨੂੰ ਹੁਣ ਪਤਾ ਹੀ ਹੈ ਜੀ, ਪੰਜਾਬ ਦੇ ਵਿੱਚ ਜਦੋਂ ਹੜ੍ਹਾਂ ਦੀ ਸਥਿਤੀ ਬਹੁਤ ਹੀ ਜ਼ਿਆਦਾ ਡਾਵਾਂਡੋਲ ਹੋਈ ਪਈ ਹੈ ਤੇ ਪੰਜਾਬ ਵਿੱਚ ਇਸ ਤਰ੍ਹਾਂ ਹੜ੍ਹ ਬਹੁਤ ਜ਼ਿਆਦਾ ਆਏ ਪਏ ਨੇ। ਤੇ ਆਪਣੇ ਸਾਈਡ ਜੋ ਘੱਗਰ ਦਰਿਆ ਬਿਲਕੁਲ ਆਪਣੇ ਨਜ਼ਦੀਕ ਦੀ ਲੰਘਦਾ ਤੇ ਉਹ ਘੱਗਰ ਦਰਿਆ ਵੀ ਇਸ ਤਰ੍ਹਾਂ ਪੂਰਾ ਉਫਾਨ ਤੇ ਹੈ, ਯਾਨੀ ਪੂਰੀ ਸਥਿਤੀ ਡਾਵਾਂਡੋਲ ਹੈ। ਕਿਸੇ ਤਰ੍ਹਾਂ ਕਿਸੇ ਟਾਈਮ ਵੀ ਕੁਝ ਵੀ ਹੋ ਸਕਦਾ, ਪਰ ਪਰਮਾਤਮਾ ਸੁੱਖ ਸ਼ਾਂਤੀ ਰੱਖੇ। ਘੱਗਰ ਆਪਣਾ ਸਹੀ ਸਲਾਮਤ, ਜੋ ਵੀ ਉਹਦੇ ਵਿੱਚ ਪਾਣੀ ਹੈ ਸਾਰਾ ਸਹੀ ਲੰਘ ਜੇ, ਕਿਸਾਨ ਭਰਾਵਾਂ ਦੀ ਜੋ ਖੇਤੀ ਹੈ, ਜੋ ਉਹਨਾਂ ਦੀ ਰੋਜੀ ਹੈ, ਉਹ ਬਚੀ ਰਹੇ। ਤੇ ਆਪਣੀਆਂ ਦੁਆਵਾਂ ਨੇ, ਬੇਨਤੀ ਹੈ ਪ੍ਰਮਾਤਮਾ ਅੱਗੇ, ਅਰਦਾਸਾਂ ਬੇਨਤੀਆਂ ਨੇ, ਸੋ ਪ੍ਰਮਾਤਮਾ ਮਨਜ਼ੂਰ ਕਰੇ। ਤੇ ਆਪਾਂ ਤੇ ਅੱਜ ਸਵੇਰੇ ਵੀ ਥੋੜ੍ਹਾ ਜਿਹਾ ਧੁੱਪ ਨਿਕਲੀ ਸੀ, ਲੱਗਿਆ ਸੀ ਅੱਜ ਮੌਸਮ ਕੋਈ ਨਾ ਕੁਛ ਸਾਫ਼ ਹੋਊਗਾ ਤੇ ਧੁੱਪ ਨਿਕਲੂਗੀ। ਉਸ ਤੋਂ ਬਾਅਦ ਫਿਰ ਮੌਸਮ ਚੇਂਜ ਹੋ ਗਿਆ ਤੇ ਬੱਦਲਵਾਈ ਫਿਰ ਦੁਬਾਰਾ ਬਣ ਗਈ ਤੇ ਮੌਸਮ ਦੇ ਦੁਬਾਰੇ ਆਸਾਰ ਹੋਏ ਪਏ ਨੇ। ਤੇ ਬਾਕੀ ਆਪਾਂ ਅੱਜ ਫਿਰ ਘੱਗਰ ਦੇ ਦਰਿਆ ਵੱਲ ਚੱਲਦੇ ਹਾਂ ਤੇ ਚੱਲ ਕੇ ਦੇਖਦੇ ਹਾਂ ਘੱਗਰ ਦਰਿਆ ਕਿਸ ਤਰ੍ਹਾਂ ਦਾ। ਤੇ ਬਣੇ ਰਹੋ ਸਾਡੇ ਇਸ ਬਲੌਗ ਨਾਲ। ਜੇ ਵੀਡੀਓ ਵਧੀਆ ਲੱਗੀ ਹੈ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਹਾਂਜੀ ਦੋਸਤੋ, ਇਸ ਟਾਈਮ ਨਾ ਆਪਾਂ ਪਹੁੰਚੇ ਜੀ ਮੂਣਕ ਆਪਣੇ ਦੋਸਤ ਦੀ ਵਰਕਸ਼ਾਪ ਤੇ ਕੜੈਲ, ਤੇ ਇਹਨੂੰ ਪੁੱਛਦੇ ਆ ਕਿਉਂਕਿ ਇਹ ਮੂਣਕ ਤੇ ਘੱਗਰ ਦੇ ਬਿਲਕੁਲ ਨੇੜੇ ਰਹਿੰਦੇ ਨੇ, ਤੇ ਇਹਨੂੰ ਪੁੱਛਦੇ ਆ ਚੱਲ ਕੇ ਵੀ ਘੱਗਰ ਦੇ ਅੱਜ ਦੇ ਕੀ ਹਾਲਾਤ ਨੇ। ਤੇ ਬਾਈ ਸਾਹਮਣੇ ਟਰੈਕਟਰ ਦੇ ਵਰਕਸ਼ਾਪ 'ਚ ਕੰਮ ਲੱਗੇ ਪਏ ਨੇ ਕਰਨ।
ਬੈਕ ਵਗ ਜਾ ਬੈਕ।
ਤੇ ਦੇਖਦੇ ਆ ਚੱਲ ਕੇ। ਕੀ ਹਾਲ ਹੈ?
ਠੀਕ ਹੈ ਜੀ, ਹੋਰ ਠੀਕ ਠਾਕ ਜੀ?
ਵਧੀਆ ਵਧੀਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਕਿਵੇਂ, ਕੀ ਕਹਿੰਦਾ ਘੱਗਰ?
ਘੱਗਰ ਦਾ ਯਾਰ ਬੁਰਾ ਹਾਲ ਆ, ਨਾ ਤਾਂ ਕੁਛ ਕਰ ਸਕਦੇ। ਜ਼ਿਮੀਂਦਾਰ ਕੋਲ ਜਾਂਦੇ ਆ, ਉੱਥੇ ਨਹੀਂ ਖੜਿਆ ਜਾਂਦਾ। ਉੱਥੇ ਜਾ ਕੇ ਦੇਖ ਕੇ ਜ਼ਿਮੀਂਦਾਰ ਨੂੰ ਰੋਣਾ ਨਿਕਲਦਾ। ਫਸਲਾਂ ਆਪਣੀਆਂ ਆਈਆਂ ਖੜੀਆਂ ਨੇ।
ਅੱਜ ਗਏ ਸਵੇਰੇ ਘੱਗਰ ਤੇ?
ਸਵੇਰੇ ਗਏ ਸੀਗੇ ਤੇ ਮਨ ਜਿਹਾ ਖਰਾਬ ਕਰਕੇ ਆ ਗਏ।
ਕਿਉਂ?
ਯਾਰ, ਪਾਣੀ ਦਿਨੋਂ ਦਿਨ ਵੱਧ ਰਿਹਾ।
ਖਤਰਾ ਪੂਰਾ ਹੈ ਨਾ?
ਬਹੁਤ ਖਤਰਾ, ਬਹੁਤ। ਅੱਧਾ ਫੁੱਟ, ਪੌਣਾ ਫੁੱਟ ਡੇਲੀ ਪਾਣੀ ਚੜ੍ਹ ਰਿਹਾ। ਕੱਲ੍ਹ 2 ਫੁੱਟ ਦੇ ਲਈ, ਕੱਲ੍ਹ ਤੇ ਪਰਸੋਂ ਰਾਤ ਰਾਤ ਚ 5-6 ਇੰਚ ਫੇਰ ਚੜ੍ਹ ਗਿਆ ਪਾਣੀ। ਘੱਗਰ ਦੇ ਜਮਾ ਕੰਡਾਏ ਦੇ ਉੱਪਰ ਚੱਲਣ ਲੱਗ ਰਿਹਾ।
ਅੱਜ ਚੱਲੇਗਾ ਘੱਗਰ ਤੇ ਹੁਣ?
ਚੱਲਦੇ ਆ ਹੁਣ ਆਪਾਂ, ਚੱਲਦੇ ਆ, ਦੇਖਦੇ ਆ। ਇੱਕ ਨਾ ਆਪਣੇ ਯਾਰ ਦੋਸਤਾਂ ਦਾ ਫੋਨ ਆਇਆ ਹੋਇਆ ਮੌੜ ਮੰਡੀ ਤੋਂ, ਵਿਚਾਰੇ ਸੇਵਾਦਾਰ ਨੇ। ਉਹ ਗੱਟੇ ਲੈ ਕੇ ਚੱਲੇ ਹੋਏ ਨੇ ਮਿੱਟੀ ਦੇ। ਉਹ ਗੱਟੇ ਲੈ ਕੇ ਚੱਲੇ ਹੋਏ ਨੇ, ਘੰਟੇ ਚ ਪਹੁੰਚ ਜਾਣ, 1.5 ਘੰਟੇ ਚ ਪਹੁੰਚ, ਜਿੱਥੇ ਤੱਕ ਆਪਾਂ ਨੂੰ, ਜਿੱਥੇ ਵੀ ਥਾਂ ਆਪਾਂ ਨੂੰ ਦੇਖੀ ਵੀ ਨਾਜ਼ੁਕ ਨੇ, ਆਪਾਂ ਉੱਥੇ ਪਿੰਡ ਵਾਲਿਆਂ ਨਾਲ ਗੱਲਬਾਤ ਕਰਕੇ, ਆਪਣੇ ਮੂਣਕ ਸ਼ਹਿਰਾਂ ਨਾਲ ਗੱਲਬਾਤ ਕਰਕੇ, ਜਿੱਥੇ ਜਿਵੇਂ ਵੀ ਕਹਿਣਗੇ ਆਪਾਂ ਉੱਥੇ ਹੀ ਗੱਟੇ ਉਤਰਵਾ ਦਾਂਗੇ ਤੇ ਉਹਨਾਂ ਦੇ ਉਹ ਕੰਮ ਆਉਣਗੇ।
ਕਿੰਨੇ ਟਾਈਮ ਤੱਕ ਆਉਣ ਲੱਗ ਰਹੇ ਨੇ?
ਉਹ ਆ ਜਾਣਗੇ, ਘੱਟੋ ਘੱਟ 2 ਘੰਟੇ ਤਾਂ ਲਾ ਦੇਣਗੇ।
ਚਲੋ, ਓਨੇ ਚਿਰ ਆਪਾਂ ਘੱਗਰ ਤੇ ਗੇੜਾ ਮਾਰ ਕੇ ਫਿਰ ਦੇਖਦੇ ਕੀ ਬਣਦਾ ਹੈ।
ਹਾਂ, ਘੱਗਰ ਤੇ ਚੱਲਦੇ ਆਂ, ਜਾ ਕੇ ਉੱਥੇ ਦੇਖਦੇ ਆਂ ਹਾਲਾਤ ਆਪਾਂ, ਨਾਲੇ ਆਪਾਂ ਹਾਲਾਤ ਦਿਖਾਉਂਦੇ ਆਂ ਪੰਜਾਬ ਨੂੰ ਵੀ ਐਤਕੀਂ ਸਾਰਾ ਪੰਜਾਬ ਆਪਣਾ ਹੜ੍ਹਾਂ ਦੀ ਮਾਰ ਦੇ ਉੱਤੇ ਜਮਾਂ ਦੱਬ ਕੇ ਆਇਆ ਹੋਇਆ। ਮੀਂਹ ਬਾਰਿਸ਼ 1 ਮਿੰਟ ਨਹੀਂ ਰੁਕ ਰਹੀ ਹੈਗੀ। ਮਾਲਕ ਸਾਰੇ ਪਾਸਿਓਂ ਪੂਰਾ ਜ਼ੋਰ ਲੱਗਾ ਕਿ ਜ਼ਿਮੀਂਦਾਰ ਦਬੂਗਾ, ਪਰ ਜ਼ਿਮੀਂਦਾਰ ਨੂੰ ਪੰਜਾਬ ਬਚਾਉਣ ਵਾਲਾ, ਮਾਲਕ ਬਚਾਉਣ ਵਾਲਾ, ਮਾਲਕ ਦੇ ਉੱਤੇ ਉਹਦੀਆਂ ਡੋਰੀਆਂ ਨੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਸਵੇਰੇ ਜਾਓ, ਗੁਰੂ ਘਰ ਜਾਓ, ਮੱਥਾ ਟੇਕੋ, ਮਾਲਕ ਨੂੰ ਧਿਆਓ, ਕਿਸੇ ਨੂੰ ਕੁਝ ਨਹੀਂ ਹੁੰਦਾ।
ਚੱਲ ਫਿਰ ਚੱਲਦੇ ਠੀਕ ਹੈ।
ਹਾਂ। ਚਲੋ ਜੀ, ਚੱਲਦੇ ਹਾਂ ਘੱਗਰ ਤੇ।
12 ਪੁਲ ਨੇ। ਇਹ ਪਿੱਛੋਂ ਪਿੰਡਾਂ ਦਾ ਇਕੱਠਾ ਹੋ ਕੇ ਬਾਰਿਸ਼ ਵਾਲਾ ਪਾਣੀ ਇੱਧਰੋਂ ਗਿਰਦਾ ਇੱਧਰ ਦਰਮਿਆਨ 'ਚ, ਫਿਰ ਇਹਦੋਂ ਜਦੋਂ ਪਾਣੀ ਘਟਦਾ ਘੱਗਰ ਦਾ, ਫਿਰ ਘੱਗਰ 'ਚ ਕੱਢ ਦਿੰਦੇ ਨੇ ਅੱਗੇ।
ਘੱਗਰ ਵੀ ਇੱਥੋਂ ਤਕਰੀਬਨ ਥੋੜੀ ਦੂਰ ਹੀ ਰਹਿ ਗਿਆ।
ਹਾਂ, ਘੱਗਰ ਵੈਸੇ ਇੱਥੋਂ ਮੰਨ ਕੇ ਚਲੋ ਵੀ ਸਾਰਾ ਅੱਧਾ ਕੁ ਕਿਲੋਮੀਟਰ ਆ।
ਹਾਂ, ਤੇ ਜਾ ਕੇ ਆਪਾਂ ਘੱਗਰ ਦੇ ਤੁਹਾਨੂੰ ਹਾਲਾਤ ਵੀ ਦਿਖਾਉਣੇ ਘੱਗਰ ਦੇ ਕਿਸ ਤਰ੍ਹਾਂ ਦੇ ਨੇ। ਵੈਸੇ ਘੱਗਰ ਵਧਿਆ ਹੋਇਆ ਸਵੇਰ ਨਾਲੋਂ ਤਾਂ।
ਹਾਲਾਤ ਦੇਖਦੇ ਆ, ਨਾਲੇ ਦਿਖਾਉਂਦੇ ਆ।
ਇਹ ਹੈ ਜੀ ਮੂਣਕ, ਜਿੱਥੇ ਬਾਈਆਂ ਨੇ ਇੱਥੇ ਲੰਗਰ ਵੀ ਲਾਇਆ, ਜਿਹੜੀ ਪਬਲਿਕ ਇੱਥੇ ਸੇਵਾ ਕਰ ਰਹੀ ਹੈ ਉਹਨਾਂ ਵਾਸਤੇ ਲੰਗਰ ਹੈ। ਤੇ ਆਪਾਂ ਹੁਣ ਟ੍ਰੈਫਿਕ ਦਾ ਮੇਨ ਰੋਡ ਹੋਣ ਕਾਰਨ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਟ੍ਰੈਫਿਕ ਰਹਿੰਦੀ ਹੈ। ਜਿਹੜੀ ਸੰਗਤ ਉਰੇ ਸੇਵਾ ਕਰ ਰਹੀ ਹੈ, ਜਿਹੜੇ ਵਰਕ ਦਿਨ ਰਾਤ ਇੱਥੇ ਮਿਹਨਤ ਕਰ ਰਹੇ ਨੇ, ਉਹਨਾਂ ਵਾਸਤੇ ਇਸ ਸਾਈਡ ਚਾਹ ਦਾ ਲੰਗਰ ਤੇ ਨਾਲ ਚੌਲ। ਤੇ ਬਾਕੀ ਘੱਗਰ ਦਰਿਆ ਇਸ ਟਾਈਮ ਪੂਰਾ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ, ਉਫਾਨ ਤੇ ਹੈ, ਪੂਰਾ ਡਾਵਾਂਡੋਲ ਸਥਿਤੀ ਹੈ ਘੱਗਰ ਦੀ ਇਸ ਟਾਈਮ। ਤੇ ਇਸ ਟਾਈਮ ਆਪਾਂ ਘੱਗਰ ਦੇ ਬਿਲਕੁਲ ਉੱਪਰ ਪਹੁੰਚ ਚੁੱਕੇ ਹਾਂ। ਤੇ ਇਸ ਟਾਈਮ ਜਿਹੜਾ ਘੱਗਰ ਹੈ, ਤੁਹਾਨੂੰ ਲਾਈਵ ਤਸਵੀਰਾਂ ਮੈਂ ਘੱਗਰ ਦੀਆਂ ਦਿਖਾ ਦਿੰਦੇ ਹਾਂ। ਇਹ ਮੂਣਕ ਜਿਹੜਾ ਸ਼ਹਿਰ ਤਕਰੀਬਨ ਇਸ ਟਾਈਮ ਮੂਣਕ ਹੈ ਜੀ, ਆਪਾਂ ਘੱਗਰ ਦਰਿਆ ਦੇ ਬਿਲਕੁਲ ਉੱਪਰ, ਘੱਗਰ ਦਰਿਆ ਖਤਰੇ ਤੋਂ ਤਕਰੀਬਨ ਉੱਪਰ ਚੱਲਣ ਲੱਗਿਆ ਪਿਆ, ਜਿੱਥੇ ਕਿਸੇ ਟਾਈਮ ਵੀ ਕੁਝ ਵੀ ਹੋ ਸਕਦਾ, ਪਰ ਪ੍ਰਮਾਤਮਾ ਮਿਹਰ ਰੱਖੇ, ਸੁੱਖ ਰੱਖੇ ਇਸ ਘੱਗਰ ਦਰਿਆ ਤੇ।
ਘੱਗਰ ਦਾ ਲੈਵਲ ਦਿਨੋਂ ਦਿਨ ਵਧ ਰਿਹਾ। ਅੱਜ ਵੀ 5-6 ਇੰਚ ਪਾਣੀ ਕਹਿੰਦੇ ਵੱਧ ਚੁੱਕਿਆ ਘੱਗਰ। ਘੱਗਰ ਦਾ ਜਿਹੜਾ ਬੰਦ ਆ, ਬੰਦ ਤੋਂ ਸਿਰਫ ਮੰਨ ਲਓ ਵੀ ਫੁੱਟ 1.5 ਫੁੱਟ ਪਿੱਛੇ ਰਹਿ ਗਿਆ, ਨਹੀਂ ਫਿਰ ਬੰਦ ਟੁੱਟੂਗਾ। ਇਹੀ ਆਸਾਰ ਹੋ ਸਕਦੇ ਨੇ।
ਹਾਂ।
ਪਾਣੀ ਦਾ ਫਲੋ ਬਹੁਤ ਜ਼ਿਆਦਾ ਆ, ਰਫ਼ਤਾਰ ਬਹੁਤ ਜ਼ਿਆਦਾ ਆ। ਤੇ
ਬਾਕੀ ਅਸੀਂ ਜਿਹੜੀ ਅੱਜ ਦੀਆਂ ਲਾਈਵ ਤਸਵੀਰਾਂ ਦੇਖੀਆਂ ਨੇ ਨਾ ਪਿੱਛੋਂ ਪੰਚਕੂਲਾ ਡੇਰਾਬੱਸੀ ਦੀਆਂ, ਉਹਦੇ ਵਿੱਚ ਤਕਰੀਬਨ ਪਾਣੀ ਅੱਜ ਵੀ ਉਹ 'ਚ ਆਇਆ ਹੈ। ਬਾਕੀ ਘੱਗਰ ਦੇ ਸਪੀਡ ਪਾਣੀ ਦੀ ਇਸ ਟਾਈਮ ਬਹੁਤ ਜ਼ਿਆਦਾ ਹੈ। ਅਸੀਂ ਤਾਂ ਤਕਰੀਬਨ ਇਹੀ ਅਰਦਾਸਾਂ ਬੇਨਤੀਆਂ ਕਰਾਂਗੇ ਵੀ ਹਾਂ, ਵੀ ਬਚਤ ਰਹੇ।
ਜਿਵੇਂ ਚੱਲ ਰਿਹਾ ਨੀਵਾਂ ਹੋ ਕੇ ਚੱਲੀ ਚੱਲ, ਸਾਡੀਆਂ ਜ਼ਮੀਨਾਂ ਵਸ ਜਾਣ।
ਤੇ ਬਾਕੀ ਜਿਵੇਂ ਜਿਵੇਂ ਹੁਣ ਅੱਗੇ
ਜ਼ਿਮੀਂਦਾਰ ਕੋਈ ਗੱਟੇ ਲਈ ਫਿਰਦਾ, ਕੋਈ ਮਿੱਟੀ ਲਈ ਫਿਰਦਾ ਵਿਚਾਰਾ, ਭੱਜੇ ਫਿਰਦੇ ਨੇ।
ਤੇ ਚਲੋ ਬਾਕੀ ਮਿਹਨਤ ਹੈ ਸਾਡੀ ਰਾਸ ਆ ਜੇ। ਪਿਛਲੇ 4-5 ਉਧਰ ਜ਼ਿਲ੍ਹਿਆਂ 'ਚ ਕਾਫੀ ਤਬਾਹੀ ਮਚਾ ਰੱਖੀ ਹੈ, ਸਤਲੁਜ, ਰਾਵੀ, ਬਿਆਸ ਤੇ ਬਾਕੀ ਛੋਟੀ ਮੋਟੀਆਂ ਨਦੀਆਂ ਬਹੁਤ ਹੋ ਗਈਆਂ ਉਸ ਸਾਈਡ ਵੀ ਇਕੱਠੀਆਂ। ਤੇ ਇੱਥੇ ਵੀ ਤਕਰੀਬਨ ਇਸ ਵਿੱਚ ਵੀ ਮਾਰਕੰਡਾ, ਟਾਂਗਰੀ, ਸੁਖਨਾ ਲੇਕ, ਹਿਮਾਚਲ ਦਾ ਪਾਣੀ ਤੇ ਚੰਡੀਗੜ੍ਹ ਤੇ ਰਾਜਪੁਰੇ ਦਾ ਪਾਣੀ, ਜਿੰਨੇ ਵੀ ਬਾਰਿਸ਼ ਉਸ ਟਾਈਮ ਉਸ ਜਗ੍ਹਾ ਤੇ, ਇਸ ਜਗ੍ਹਾ ਤੇ ਹੋ ਰਹੀ ਹੈ, ਸਾਰਾ ਪਾਣੀ ਇਸ ਘੱਗਰ ਦਰਿਆ ਵਿੱਚ ਦੀ ਡਿੱਗਦਾ ਹੈ ਤੇ ਇਹ ਸਾਰਾ ਪਾਣੀ ਅੱਗੇ ਫਤਿਹਾਬਾਦ, ਸਰਸਾ ਇਸ ਸਾਈਡ ਨੂੰ ਅੱਗੇ ਲੰਘਿਆ ਜਾਂਦਾ ਹੈ। ਤੇ ਇੱਥੇ ਵੀ ਇਸ ਟਾਈਮ ਘੱਗਰ ਦਰਿਆ ਪੂਰਾ ਉਫਾਨ ਤੇ ਹੈ, ਬਚਤ ਰਹੇ ਜਿੰਨੀ ਕੁ ਹੋ ਸਕਦੀ ਹੈ। ਬਾਕੀ ਦੇਖਦੇ ਹਾਂ, ਪ੍ਰਮਾਤਮਾ ਸੁੱਖ ਰੱਖੇ।